ਬਿਜਲੀ ਐਕਟ ਦੋ ਹਜ਼ਾਰ ਪੱਚੀ, ਸੀਡ ਐਕਟ ਦੋ ਹਜ਼ਾਰ ਪੱਚੀ ਦੇ ਖਿਲਾਫ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਪੂਰੇ ਦੇਸ਼ ਦੇ ਅੰਦਰ ਆਉਣ ਵਾਲੀ ਅੱਠ ਦਸੰਬਰ ਨੂੰ ਬਿਜਲੀ ਦਫ਼ਤਰਾਂ 'ਤੇ ਵੱਡੇ ਇਕੱਠ ਕਰਕੇ ਇਹਨਾਂ ਕਾਨੂੰਨਾਂ ਦੀਆਂ ਕਾਪੀਆਂ ਸਾੜੀਆਂ ਜਾ ਰਹੀਆਂ। ਅਸੀਂ ਬੇਨਤੀ ਕਰਦੇ ਹਾਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਬਲਾਕ ਬੁਢਲਾਡਾ ਦੇ ਉਹਨਾਂ ਆਗੂ, ਵਰਕਰਾਂ, ਭੈਣਾਂ ਭਰਾਵਾਂ ਨੂੰ ਕਿ ਸੰਯੁਕਤ ਕਿਸਾਨ ਮੋਰਚੇ ਦੇ ਵਿੱਚ ਇਹ ਫੈਸਲਾ ਹੋਇਆ ਕਿ ਜਿਹੜੇ ਵੀ ਪਿੰਡ ਜਿਹੜੇ ਬਿਜਲੀ ਦਫ਼ਤਰ ਦੇ ਨਾਲ ਸੰਬੰਧਿਤ ਹੈ, ਉਹਨਾਂ ਨੇ ਆਪੋ ਆਪਣੇ ਬਿਜਲੀ ਦਫ਼ਤਰਾਂ 'ਤੇ ਵੱਡੀ ਗਿਣਤੀ ਦੇ ਵਿੱਚ ਪਹੁੰਚਣਾ ਹੈ। ਹਰ ਇੱਕ ਦੇ ਸਿਰ 'ਤੇ ਬਸੰਤੀ ਪੱਗਾਂ, ਪਰਨੇ, ਚੁੰਨੀਆਂ ਹੋਣੇ ਚਾਹੀਦੇ ਹੈ, ਹੱਥਾਂ ਦੇ ਵਿੱਚ ਝੰਡੇ ਹੋਣੇ ਚਾਹੀਦੇ ਹੈ। ਦੁੱਧ ਲੈ ਕੇ ਅਸੀਂ ਆਪੋ ਆਪਣੇ ਧਰਨਿਆਂ ਦੇ ਵਿੱਚ ਸ਼ਾਮਲ ਹੋਣਾ। ਸੋ ਬੇਨਤੀ ਹੈ ਪਿੰਡ ਕਮੇਟੀਆਂ ਦੇ ਆਗੂਆਂ ਨੂੰ ਕਿ ਅੱਜ ਤੋਂ ਹੀ ਉਹਨਾਂ ਨੇ ਆਪੋ ਆਪਣੇ ਪਿੰਡਾਂ ਦੇ ਸਪੀਕਰਾਂ ਦੇ ਵਿੱਚ ਸੁਬਾਹ ਸ਼ਾਮ ਇਹਨਾਂ ਕਾਨੂੰਨਾਂ ਦੇ ਖਿਲਾਫ ਅਨਾਊਂਸਮੈਂਟਾਂ ਕਰਨੀਆਂ ਅਤੇ ਅੱਜ ਤੋਂ ਹੀ ਸਾਨੂੰ ਇਹਨਾਂ ਦੀਆਂ ਵੱਡੀਆਂ ਤਿਆਰੀਆਂ ਜਿਹੜੀਆਂ ਉਹ ਆਪੋ ਆਪਣੇ ਪਿੰਡਾਂ ਦੇ ਵਿੱਚ ਕਰਨੀਆਂ ਚਾਹੀਦੀਆਂ। ਵੱਡੀ ਗਿਣਤੀ ਦੇ ਵਿੱਚ ਘਰ ਘਰ ਜਾ ਕੇ ਸਾਰੇ ਨੌਜਵਾਨਾਂ ਨੂੰ, ਮਾਵਾਂ, ਭੈਣਾਂ, ਕਿਸਾਨਾਂ, ਮਜ਼ਦੂਰਾਂ ਨੂੰ ਵੱਡੀ ਗਿਣਤੀ ਦੇ ਵਿੱਚ ਆਪੋ ਆਪਣੇ ਦਫ਼ਤਰਾਂ ਅੱਗੇ ਲੱਗਣ ਵਾਲੇ ਧਰਨਿਆਂ ਦੇ ਵਿੱਚ ਅੱਠ ਤਰੀਕ ਨੂੰ ਵੱਡੀ ਗਿਣਤੀ ਦੇ ਵਿੱਚ ਸਾਰਿਆਂ ਨੇ ਪਹੁੰਚਣਾ ਹੈ। ਧੰਨਵਾਦ।